ਦਾਦੀ।
ਏਦਾਂ, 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 ਏਦਾਂ।
ਦਾਦੀ।
ਹਾਂਜੀ ਬੇਟਾ।
ਜਦੋਂ ਮੈਂ ਵੱਡਾ ਹੋ ਜਾਊਂਗਾ ਨਾ, ਮੈਂ ਤੁਹਾਡਾ ਖਿਆਲ ਰੱਖੂੰਗਾ, ਜਿੱਦਾਂ ਤੁਸੀਂ ਮੇਰਾ ਰੱਖਦੇ।
ਅੱਛਾ। ਹਾਏ।
ਮੇਰਾ ਪੁੱਤਰ।
ਭੂਆ ਜੀ।
ਆ ਜਾ ਕਿਰਨ।
ਆ ਕੀ ਕਰਨ ਡਏ ਜੇ?
ਕਿਰਨ, ਮੇਰੀ ਗੱਲ ਸੁਣ।
ਸੁਣਾਓ।
ਨਾਸ਼ਤਾ ਦੀ ਤਿਆਰੀ ਕਰਦੀ ਪਈ, ਆਲੂ ਉਬਾਲ ਕੇ ਮੈਂ ਸਾਰੇ ਮੈਸ਼ ਕਰਕੇ ਰੱਖਤੇ ਨੇ, ਆਟਾ ਗੁੰਨਿਆ ਪਿਆ ਤੇ ਪਰੌਂਠੀਆਂ ਲਾਵਾਂ।
ਮੇਰੀ ਗੱਲ ਸੁਣੋ, ਤੁਸੀਂ ਕਿਹਦੇ ਕੋਲ ਪੁੱਛ ਕੇ ਰਸੋਈ 'ਚ ਵੜੇ ਜੇ?
ਕਿਉਂ, ਨਹੀਂ ਸੀ ਆਣਾ ਚਾਹੀਦਾ?
ਨਹੀਂ ਆਣਾ ਚਾਹੀਦਾ ਸੀਗਾ।
ਕਿਉਂ?
ਤੁਹਾਨੂੰ ਕਿੰਨੇ ਪਰਮਿਸ਼ਨ ਦਿੱਤੀ ਰਸੋਈ 'ਚ ਆਉਣ ਦੀ? ਮੇਰੇ ਹੁੰਦਿਆਂ ਆ ਤੇ ਰਸੋਈ 'ਚ ਵੜ ਜਾਓ। ਉਹ ਮੈਂ ਆਣ ਹੀ ਲੱਗੀ ਸੀਗੀ ਤੇ ਤੁਸੀਂ ਫਟਾਫਟ ਆਲੂ ਵੀ ਉਬਾਲ ਲਿਆ, ਆਟਾ ਵੀ ਗੁੰਨ ਲਿਆ ਵਾ।
ਮੇਰੀ ਗੱਲ ਸੁਣ, ਜਦੋਂ ਅਸੀਂ ਆਪ ਪਰੌਂਠੀਆਂ ਬਣਾਉਂਦੇ ਆ ਨਾ, ਤੇ ਖਾਣ ਨੂੰ ਜੀ ਨਹੀਂ ਕਰਦਾ, ਤੇ ਕੋਈ ਬਣਾਵੇ ਨਾ ਤੇ ਖਾਣ ਦਾ ਸਵਾਦ ਆਂਦਾ ਹੈ। ਤੇ ਮੈਂ ਪਕਾਨੀ ਆ, ਤੂੰ ਖਾ, ਫਿਰ ਤੂੰ ਪਕਾ ਲਈਂ, ਮੈਂ ਖਾ ਲੂੰਗੀ।
ਪਰ ਮੇਰੀ ਗੱਲ ਸੁਣੋ, ਤੁਸੀਂ ਬਹਿ ਜਾਓ, ਮੈਂ ਤੇ ਤੁਹਾਨੂੰ ਸਾਰਿਆਂ ਨੂੰ ਖਵਾ ਦੇਣੀ ਆ।
ਕਿਰਨ, ਮੈਂ ਬਹਿ ਬਹਿ ਕੇ ਬਿਮਾਰ ਹੋ ਜਾਣਾ ਜੇ। ਮੈਨੂੰ ਕੰਮ ਤੋਂ ਬਿਨਾਂ ਕੁਛ ਨਹੀਂ ਜੀ ਚੰਗਾ ਲੱਗਦਾ, ਸਿੱਧੀ ਗੱਲ ਹੈ। ਮੈਂ ਤਾਂ ਕੰਮ, ਪੁੱਤਰ, ਉਮਰ ਨਿਕਲ ਗਈ ਕੰਮ ਕਰਦੇ, ਤੇ ਹੁਣ ਸਮਝ ਕਹਿੰਦੇ ਨੇ ਤੁਰੇ ਫਿਰਾਂਗੇ ਵਧੀਆ ਜੀ, ਤੁਰਦੇ ਫਿਰਦੇ ਜਾਵਾਂਗੇ।
ਹਾਏ ਹਾਏ, ਕਿਹੋ ਜਿਹੀਆਂ ਗੱਲਾਂ ਕਰਨ ਡਏ ਜੇ ਤੁਸੀਂ। ਮੇਰੀ ਗੱਲ ਸੁਣੋ, ਰਿੰਪੀ ਕਿੱਥੇ ਗਈ ਆ? ਮੈਨੂੰ ਕੋਈ ਨਜ਼ਰ ਹੀ ਨਹੀਂ ਆਣ ਡਿਆ।
ਰਿੰਪੀ ਆਪਣੇ ਕਾਲਜ ਵਾਸਤੇ ਤਿਆਰ ਹੁੰਦੀ ਪਈ।
ਅੱਛਾ ਅੱਛਾ, ਚਲੋ ਠੀਕ ਹੈ, ਮੈਂ ਉਹਨੂੰ ਪੁੱਛ ਲਾਂ, ਉਹਨੂੰ ਕੋਈ ਚਾਹੀਦਾ ਤੇ ਨਹੀਂ ਹੈਗਾ?
ਚਾਹੀਦਾ ਤੇ ਮੈਂ ਉਹਦੀ ਫਟਾਫਟ ਡੱਬੇ 'ਚ ਰੋਟੀ ਪੈਕ ਕਰਤੀ ਆ, ਸੋ ਫਿਰ ਉਹ ਚ ਖਾਣ ਨੂੰ।
ਉਹਨੇ ਖਾਣੀ ਨਹੀਂ ਆਲੂ ਵਾਲੀ, ਤੁਹਾਨੂੰ ਪਤਾ ਤੇ ਹੈਗਾ। ਕੋਈ ਨਹੀਂ, ਉਹਨੂੰ ਮੈਂ ਪੈਸੇ ਦੇ ਦਾਂਗੀ, ਉਹ ਕਾਲਜ ਤੋਂ ਕੁਛ ਖਾ ਲੇਗੀ।
ਭਿੰਡੀਆਂ ਦੀ ਸਬਜ਼ੀ ਪਈ ਹੈ ਕੱਲ ਦੀ, ਉਹਨੂੰ ਬੜੀ ਪਸੰਦ ਹੈ, ਉਹਦੇ ਨਾਲ ਮੈਂ ਉਹਨੂੰ ਦੋ ਪਰੌਂਠੀਆਂ ਬਣਾ ਦਿੰਦੀ ਹਾਂ ਸਿੰਪਲ।
ਭੂਆ ਜੀ, ਉਹਨੂੰ ਮੈਂ ਪੈਸੇ ਦੇ ਦਾਂਗੀ, ਤੁਸੀਂ ਟੈਨਸ਼ਨ ਨਾ ਲਓ ਇਸ ਗੱਲ ਦੀ। ਮੈਂ ਚੱਲੀ ਜੀ ਹੁਣ।
ਹਾਏ ਹਾਏ, ਨਹੀਂ, ਦੋ ਪਰੌਂਠੀਆਂ ਪਾ ਹੀ ਦਿੰਦੀ ਆ ਕੁੜੀ ਨੂੰ, ਉੱਥੇ ਐਵੇਂ ਲੋਕਾਂ ਦੇ ਮੂੰਹ ਵੱਲ ਵੇਖਦੀ ਫਿਰੇਗੀ। ਸੱਚੀ ਗੱਲ ਹੈ, ਮੇਰੀ ਕਿੰਨੀ ਕਿਸਮਤ ਚੰਗੀ ਹੈ, ਹੈਨਾ, ਇਹੋ ਜਿਹੀ ਨੂੰਹ ਮਿਲੀ ਸਾਨੂੰ। ਨਹੀਂ ਤੇ ਕੁੜੀਆਂ ਅੱਜ ਕੱਲ੍ਹ ਦੀਆਂ ਭੂਆ ਸੱਸ ਨੂੰ ਕਿੱਥੇ ਪੁੱਛਦੀਆਂ ਨੇ। ਅੱਜ ਕੱਲ੍ਹ ਆਪਣੀ ਸੱਸਾਂ ਨੂੰ ਨਹੀਂ ਪੁੱਛਦੀਆਂ ਤੇ ਭੂਆ ਸੱਸ ਤੇ ਬੜੀ ਦੂਰ ਦੀ ਗੱਲ ਰਹਿ ਗਈ। ਪਰ ਮੇਰੀ ਕਿਰਨ ਇੰਨਾ ਪਿਆਰ ਕਰਦੀ ਹੈ ਨਾ, ਰਸੋਈ 'ਚ ਨਹੀਂ ਵੜਨ ਦਿੰਦੀ। ਜਰਾ ਕੁ ਮੇਰੀ ਤਬੀਅਤ ਖਰਾਬ ਹੋ ਜਾਏ ਤੇ ਜਾਨ ਤੇ ਬਣ ਜਾਂਦੀ ਕੁੜੀ ਦੀ। ਤੇ ਇਹ ਤੇ ਕੋਈ ਪਿਛਲੇ ਜਨਮ ਦੀ ਮੇਰੀ ਧੀ ਹੋਈ ਹੈ, ਐਵੇਂ ਰੱਬ ਨੇ ਨੂੰਹ ਬਣਾ ਛੱਡੀ।
ਆ ਕੌਣ ਈ?
ਉਹ ਹੈ ਕੋਈ ਲਾਗੇ? ਕੋਈ ਹੈ ਵਾ? ਕੋਈ ਵੀ ਨਹੀਂ ਹੈਗਾ ਉਹ।
ਓਹੋ ਵੀਰੇ, ਤੁਸੀਂ ਇੱਥੇ ਬੈਠੇ?
ਆ ਫੋਨ ਕਿਹਦਾ ਵੇਖੀ।
ਪਤਾ ਨਹੀਂ, ਕੋਈ ਨੰਬਰ ਹੀ ਆ ਵੀਰੇ।
ਚੱਲ ਰਹਿਣ ਦੇ, ਬਾਅਦ ਚ ਕਰ ਲਾਂਗੇ।
ਤੁਸੀਂ ਬਾਅਦ ਚੋਂ ਗੱਲ ਕਰ ਲਿਓ। ਮੈਂ ਤੁਹਾਨੂੰ ਸਾਰੇ ਘਰ ਲੱਭਦੀ ਵੀ, ਤੁਸੀਂ ਉੱਥੇ ਬੈਠੇ ਜੇ।
ਉਦੋਂ ਦਾ ਕੋਈ ਆਇਆ ਨਹੀਂ, ਮੈਂ ਆਈ ਡ੍ਰੌਪ ਪਾਉਣਾ, ਆਵਾਜ਼ਾਂ ਮਾਰਦਾ ਰਹਿ ਗਿਆ। ਹੁਣ ਇੱਕ
ਲੈ ਵੀਰੇ, ਤੁਸੀਂ ਮੈਨੂੰ ਕਹਿ ਦਿੰਦੇ, ਮੈਂ ਪਾ ਦਿੰਦੀ। ਲਿਆ ਮੈਂ ਪਾ ਦਾਂ।
ਪੈ ਗਿਆ, ਹੁਣ ਗੱਲ ਮੁੱਕੀ।
ਅੱਛਾ, ਤੇ ਭਾਬੀ ਨੂੰ ਕਹਿ ਦੇਣਾ ਸੀ ਨਹੀਂ ਤੇ।
ਮੈਂ ਕਹੀ ਤੇ ਜਾਨਾ ਕਿ ਆਵਾਜ਼ਾਂ ਮੈਂ ਤੈਨੂੰ ਵੀ ਮਾਰੀ ਜਾਣਾ, ਉਹਨੂੰ ਵੀ ਮਾਰੀ ਜਾਣਾ, ਕੋਈ ਵੀ ਨਹੀਂ ਸੁਣਦਾ।
ਉਹ ਫਿਰ ਪਤਾ ਨਹੀਂ ਲੱਗ, ਤੁਸੀਂ ਬਾਹਰ ਤੇ ਬੈਠੇ ਹੋ, ਅੰਦਰ ਆਵਾਜ਼ ਨਹੀਂ ਨਾ ਜਾਂਦੀ।
ਉਹ ਆਵਾਜ਼ ਦੇ ਉਹਨੂੰ ਕੀ ਆ, ਦੇ ਕੋਈ ਕੱਪੜਾ ਸਾਫ਼ ਕਰਨਾ।
ਮੇਰੀ ਗੱਲ ਸੁਣੋ ਵੀਰੇ ਇੱਕ ਮਿੰਟ, ਮੈਂ ਲੇਟ ਹੋਣੀ ਆ, ਕਾਲਜ ਜਾਣਾ ਵਾ।
ਹਾਂ।
ਉਹ ਨਾ ਫਿਰ ਮੈਨੂੰ ਪੈਸੇ ਚਾਹੀਦੇ ਥੋੜੇ ਜਿਹੇ। ਕੀ ਹੋਇਆ ਵੀਰੇ?
ਕੱਲ ਹਲੇ 2000 ਰੁਪਇਆ ਦਿੱਤਾ, ਤੂੰ ਤੇ ਮੇਰੀ ਅੱਖਾਂ ਹੀ ਘਲਾ ਛੱਡੀਆਂ ਤੇ।
ਵੀਰੇ, ਉਹ ਕੱਲ ਨਾ ਸਪੋਰਟਸ ਦਾ ਫੰਡ ਸੀ ਦੇਣਾ, ਉਹ ਉਹਨਾਂ ਨੇ ਉਹ ਕੱਟ ਲਏ ਆ ਤੇ ਅੱਜ ਹੋਰ ਮੰਗਦੇ ਪਏ ਆ। ਦੋ ਵੀਰੇ, ਮੈਂ ਜਲਦੀ ਲੇਟ ਹੋਣੀ ਆ।
ਰਿੰਪੀ, ਰੋਜ਼ ਰੋਜ਼ ਇਸ ਤਰ੍ਹਾਂ ਰੁਪਈਏ, ਕੋਈ ਲਿਮਟ ਚਾਹੀਦੀ ਰੁਪਈਏ ਵਰਤਣ ਦੀ।
ਤੇ ਮੈਂ ਵੀਰੇ, ਮੈਂ ਆ ਖਰਚਣੇ ਥੋੜੀ ਆ, ਦੇਣੇ ਆ।
ਇੱਕ ਕੰਮ ਕਰ ਹਾਂ, ਉਹ ਨਾ ਸਵੇਰੇ ਮੈਂ ਵੇਖਿਆ ਸੀਗਾ, ਉਹ ਨਿੰਬੂਆਂ ਦੇ ਲਾਗੇ ਨਾ ਲੱਗੇ ਲੱਗੇ ਸੀਗੇ ਨੋਟ, ਜਾ ਲਾ ਲਾ।
ਹਾਂਜੀ। ਵੀਰੇ, ਆ ਗਿਆ ਉਸੇ ਵੇਲੇ ਗੱਲ ਕਰਦੇ, ਮੈਂ ਲੇਟ ਹੋਣੀ, ਜਲਦੀ ਕਰੋ।
ਤੂੰ ਅੱਜ ਛੁੱਟੀ ਕਰ ਲੈ, ਕੱਲ ਚੱਲ ਜੀ।
ਉਹ ਕੀ ਆ ਵੀ, ਮੈਨੂੰ ਨੀ ਪਤਾ, ਤੁਸੀਂ ਦੇਣੇ ਕਿ ਨਹੀਂ ਦੇਣੇ?
ਨਾ।
ਨਹੀਂ ਤੇ ਮੈਂ ਭਾਬੀ ਕੋਲ ਲੈਣ ਲੱਗੀ ਤੇ ਫਿਰ ਭਾਬੀ
ਭਾਬੀ ਕਿਹੜੀ ਕਮਾਈ ਕਰਦੀ, ਉਹ ਵੀ ਮੇਰੇ ਮੇਰੇ ਹੀ ਨੋਟ ਦਿੱਤੇ ਹੋਏ ਉਹਨੂੰ।
ਮੈਨੂੰ ਭਾਬੀ ਨੇ ਮੈਨੂੰ ਬਿਲਕੁਲ ਨਾ ਨਹੀਂ ਕਰਨੀ। ਭਾਬੀ, ਵੇਖਿਓ ਹੁਣ ਭਾਬੀ ਨੇ ਉਸੇ ਵੇਲੇ ਦੇ ਦੇਣੇ ਮੈਨੂੰ। ਭਾਬੀ,
ਓਹੋ, ਕੀ ਹੋ ਗਿਆ ਤੁਹਾਨੂੰ?
ਆ ਵੇਖ ਲਓ ਵੀਰੇ, ਪੈਸੇ ਨਹੀਂ ਦਿੰਦੇ ਪਏ ਜੇ।
ਕਿਉਂ ਨਹੀਂ ਪੈਸੇ ਦੇਂਦੇ? ਦੇ ਦੋ ਯਾਰ ਉਹਨੂੰ ਪੈਸੇ।
ਕੱਲ 2000 ਦਿੱਤਾ, ਉਹ ਫੰਡ ਕੱਟਿਆ ਗਿਆ। ਅੱਜ ਪਤਾ ਨਹੀਂ ਕੋਈ ਹੋਰ ਫੰਡ ਕੱਟਿਆ ਜਾਣਾ, ਮੈਂ ਤੇ ਫੰਡ ਦੇਣ ਜੋਗਾ ਹੀ ਰਹਿ ਗਿਆ।
ਆਹੋ, ਤੇ ਉਹਨੂੰ ਚਾਹੀਦੇ ਹੋਣੇ ਆ ਤੇ ਉਹਨੇ ਤਾਂ ਹੀ ਤੇ ਮੰਗੇ ਆ, ਨਹੀਂ ਤੇ ਐਵੇਂ ਉਹ ਤੁਹਾਨੂੰ ਵੀ ਉਹਦਾ ਪਤਾ ਵਾ, ਪੈਸੇ ਨਹੀਂ ਵੇਸਟ ਕਰਦੀ ਉਹ। ਤੈਨੂੰ ਕਿੰਨੇ ਪੈਸੇ ਚਾਹੀਦੇ ਆ?
ਭਾਬੀ, 3000 ਦੇ ਦੋ।
ਆਵੇ।
3000?
ਹੱਦ ਹੋ ਗਈ ਆ ਓਏ। ਆ ਫੰਡ ਤੇ ਜਿਹੜੇ ਦੇਣੇ ਦੇਣੇ, ਕਾਲਜਾਂ ਦੇ ਫੀਸਾਂ ਦੇਣੀਆਂ, ਜਿਹੜੀ ਇਹਦੀ ਵੱਖਰੀ GST ਲੱਗਦੀ, ਉਹ ਮਹਿੰਗੀ ਪੈਂਦੀ ਮੈਨੂੰ।
ਕੋਈ ਗੱਲ।
ਸਰਕਾਰ ਨੇ 28 ਤੋਂ 18 ਕਰੀ ਜਾਂਦੀ ਆ, ਇਹ 18 ਤੋਂ 28 ਕਰੀ ਜਾਂਦੀ ਆ।
ਆਹੋ, ਤੇ ਹੁਣ ਕਾਲਜ ਜਾਂਦੀ ਏਡੇ ਵੱਡੇ, ਹੋਰ ਵੀ ਬੜਾ ਕੁਛ ਹੁੰਦਾ ਵਾ, ਖਾਣਾ ਪੀਣਾ ਹੁੰਦਾ ਉੱਥੇ, ਹਨਾ?
ਹਾਂ ਹਾਂ, ਹਾਂਜੀ।
ਤੂੰ ਇਸ ਤਰ੍ਹਾਂ ਕਰੀ, ਤੂੰ ਮੈਨੂੰ ਸਕੈਨਰ ਭੇਜ ਦੀ, ਮੈਂ ਤੈਨੂੰ ਸਕੈਨ 'ਚ ਪੈਸੇ ਪਾ ਦਾਂਗੀ।
ਭਾਬੀ, ਕੇ ਟਾਈਮ ਨੈਟ ਨਹੀਂ ਚੱਲਦਾ, ਵੇਲੋ ਦੇ ਦੋ। ਹਾਂ, ਤੁਸੀਂ ਜਲਦੀ ਕਰੋ ਤੁਸੀਂ।
ਤੂੰ ਇਸ ਤਰ੍ਹਾਂ ਕਰ, ਚੱਲ ਤੈਨੂੰ ਮੈਂ ਕੈਸ਼ ਹੀ ਫੜਾ ਦਿੰਨੀ ਆ, ਚੱਲ ਆ।
ਵੇਖਿਆ, ਭਾਬੀ ਨੇ ਮੈਨੂੰ ਉਸੇ ਵੇਲੇ ਨਾ ਨਹੀਂ ਕੀਤੀ।
ਤਿੰਨ ਦਾ ਵੀ 4000 ਦੇ, ਚੱਲ ਆ ਜਾ।
ਤੇਰਾ ਹੀ ਫੰਡ ਮੈਨੂੰ ਬੰਦ ਕਰਨਾ ਪੈਣਾ ਕਿਰਨ। ਚੱਲ ਯਾਰ, ਇੱਕ ਗੱਲ ਤੇ ਵਧੀਆ ਵਾ ਨਾ, ਕਿੱਥੇ ਲੜਦੀਆਂ ਰਹਿੰਦੀਆਂ ਵਾ ਨਨਾਣ ਭਰਜਾਈ, ਤੇ ਇੱਥੇ ਇਹਨਾਂ ਦੋਵਾਂ ਦੇ ਸਾਹ 'ਚ ਸਾਹ ਵੱਸਦੇ ਆ। ਸ਼ੁਕਰ ਆ ਮਾਲਕਾ ਤੇਰਾ, ਸ਼ੁਕਰ ਆ।
ਇੱਕ ਤੇ ਆ ਡੋਗੀ ਦਾ ਬੜਾ ਖਲਾਰਾ ਇਹਨਾਂ ਨੇ ਪਾਇਆ ਹੋਇਆ, ਕੁੱਟ ਕੁੱਟ ਲੱਗਾ ਰਹਿੰਦਾ, ਪਤਾ ਨੀ ਕੀ ਕੁਤਰਦਾ ਰਹਿੰਦਾ ਸਾਰੀ ਦਿਹਾੜੀ। ਹਾਂ,
ਚੱਲ ਚੱਲ ਚੱਲ, ਲੈ ਆ ਭੂਆ ਜੀ ਨੂੰ ਟਿਕਾ ਨਹੀਂ ਆ ਕਿਤੇ। ਆ ਫੇਰ ਤੁਸੀਂ ਲੱਗ ਪਏ ਜੇ ਵਾਈਪਰ ਜਿਹਾ ਫੜ ਕੇ। ਤੁਹਾਨੂੰ ਕਿੰਨੇ ਵਾਰੀ ਕਿਹਾ ਵਾ ਘਰ ਦਾ ਕੰਮ ਨਾ ਕਰਿਆ ਕਰੋ।
ਕਿੱਥੇ ਚੱਲੀ ਹੈ?
ਓਹੋ, ਕਾਲਜ ਭੂਆ ਜੀ।
ਤੇ ਡੱਬਾ ਕਿੱਥੇ? ਇਹ ਕਾਲਜ ਚੱਲੀ ਤਾਂ ਹੀ ਤੇ ਪੁੱਛਿਆ ਕਿੱਥੇ ਚੱਲੀ ਹੈ।
ਡੱਬਾ ਹੀ ਕਰਨਾ ਮੈਂ। ਮੈਨੂੰ ਭਾਬੀ ਕੇ
ਮੈਂ ਟਿਫਨ ਪੈਕ ਕਰਤਾ ਤੇਰਾ, ਲੈ ਕੇ ਜਾ ਨਾਲ।
ਮੈਂ ਨਹੀਂ ਕਰਨਾ ਭੂਆ ਜੀ।
ਹਾਏ ਵੇਖੀ ਨੀ, ਉੱਥੇ ਕੁੜੀਆਂ ਰੋਟੀ ਖਾਂਦੀਆਂ ਨੇ, ਭੁੱਖ ਲੱਗ ਗਈ ਠੀਕ ਹੈ, ਨਹੀਂ ਤੇ ਕਿਸੇ ਨੂੰ ਖਵਾ ਦੀ।
ਮੈਨੂੰ ਨਾ ਭਾਬੀ ਨੇ ਪੈਸੇ ਦੇ ਦਿੱਤੇ ਆ ਤੇ ਹੁਣ ਮੈਂ ਹੁੰਦੀ ਪਈ ਲੇਟ, ਮੈਨੂੰ ਜਾਣ ਦਿਓ।
ਵੇਖ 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 ਭਾਬੀ, ਵਿਗਾੜੀ ਜਾ ਵਿਗਾੜੀ ਜਾ, ਬਗਾਨੇ ਘਰ ਜਾਣਾ।
ਆਏ ਹਾਏ, ਤਾਈਓ ਤੇ ਐਸ਼ ਮੌਜ ਕਰਾਉਣੀ ਆ। ਹੁਣ ਮੈਂ ਵੀ ਤੇ ਬਗਾਨੇ ਘਰ ਹੀ ਆਈ ਸੀ। ਤੁਸੀਂ ਸਾਰੇ ਕਿੰਨੇ ਚੰਗੇ ਜੇ। ਮੈਂ ਤੇ ਕਹਿੰਨੀ ਆ ਇਸ ਤੋਂ ਵਧੀਆ ਉਹਨੂੰ ਕੀ ਕਹਿੰਦੇ ਆ ਉਹਦੇ ਸਹੁਰੇ ਮਿਲਣ। ਉਹ ਨਾਲੇ ਕੁੜੀਆਂ ਨੇ ਪੇਕਿਆਂ 'ਚ ਤੇ ਐਸ਼ ਕਰਨੀ ਆ, ਥੋੜੇ ਬਹੁਤੇ ਪੈਸਿਆਂ ਨਾਲ ਜੇ ਖੁਸ਼ ਹੋ ਜਾਂਦੀ ਆ ਕੋਈ ਹਰਜ ਤੇ ਨਹੀਂ। ਉਹ ਮੇਰੀ ਗੱਲ ਸੁਣੋ ਸੱਚ, ਤੁਸੀਂ ਕਹਿੰਦੇ ਸੀ ਕਿ ਮੈਂ ਸੂਟ ਲੈਣ ਜਾਣਾ ਵਾ, ਉਹ ਕਦੋਂ ਲੈਣ ਜਾਣਾ ਵਾ?
ਆਹੋ, ਹਜੇ ਕਿਰਨ ਸੂਟ ਵੀ ਲੈਵਾਂਗੇ। ਮੈਂ ਕੀ ਕਰਨੇ ਇੰਨੇ ਸੂਟ, ਪਹਿਲੇ ਇੰਨਾ ਢੇਰ ਲੱਗਿਆ ਪਿਆ। ਪੁੱਤ ਸਹੀ ਗੱਲ ਈ, ਇੰਨੇ ਚੰਗੇ ਤੁਸੀਂ ਮੈਨੂੰ ਮਿਲੇ ਹੋ ਨਾ ਸਾਰੇ ਜਣੇ, ਤੂੰ ਇੰਨੀ ਚੰਗੀ ਹੈ ਨਾ, ਤਾਂ ਹੀ ਮੇਰਾ ਇੱਥੇ ਨਿਭਾਅ ਹੁੰਦਾ ਪਿਆ ਪੁੱਤ। ਨਹੀਂ ਤੇ ਭਰਾਵਾਂ ਦੇ ਬੂਹੇ ਤੇ ਜ਼ਿੰਦਗੀ ਕੱਟਣੀ ਸੌਖੀ ਨਹੀਂ ਪਈ, ਬੜੀ ਔਖੀ ਹੈ ਕਿਰਨ। ਤੁਸੀਂ ਮੈਨੂੰ ਮਹਿਸੂਸ ਹੀ ਨਹੀਂ ਹੋਣ ਦਿੰਦੇ ਕਿ ਮੈਂ
ਓਹੋ ਭੂਆ ਜੀ ਬਸ ਕਰੋ, ਉਹ ਪੁਰਾਣੀਆਂ ਗੱਲਾਂ ਉਹ ਬੀਤ ਗਈਆਂ ਵਾ। ਉਹਨਾਂ ਨੂੰ ਯਾਦ ਕਰ ਕਰਕੇ ਨਾ ਟੈਨਸ਼ਨ ਲੈਣ ਦਾ ਕੋਈ ਫਾਇਦਾ ਨਹੀਂ ਹੈ। ਫੇਰ ਤੁਸੀਂ ਟੈਨਸ਼ਨ ਲਓਗੇ, ਫੇਰ ਬਿਮਾਰ ਪੈ ਜਾਓਗੇ। ਇਸ ਕਰਕੇ ਸਾਨੂੰ ਪ੍ਰੈਜ਼ੈਂਟ ਦੇ ਵਿੱਚ ਜੀਣਾ ਚਾਹੀਦਾ। ਪਾਸਟ ਨੂੰ ਮਾਰੋ ਗੋਲੀ। ਹੁਣ ਫੇਰ ਆਪਾਂ ਸੂਟ ਦਾ ਕਦੋਂ ਚੱਲੀਏ ਲੈਣ?
ਚੱਲਦੇ ਹਾਂ ਇੱਕ ਅੱਧੇ ਦਿਨ ਤੱਕ।
ਚਲੋ ਚਲੋ ਆ ਜਾਓ, ਆਓ ਤੇ ਸਹੀ।
ਚਲੋ।
ਭੂਆ ਜੀ ਮੈਂ ਸੋਚਣੀ ਆ Karwachauth ਵਾਸਤੇ ਨਾ ਰੈੱਡ ਕਲਰ ਦਾ ਸੂਟ ਮੰਗਾ ਲਾਂ ਆਪਣੇ ਵਾਸਤੇ, ਕਿਵੇਂ ਦਾ ਲੱਗਣ ਦਿਆ?
ਤੈਨੂੰ ਤੇ ਰੈੱਡ ਕਲਰ ਵੈਸੇ ਹੀ ਬੜਾ ਸੋਹਣਾ ਲੱਗਦਾ ਹੈ, ਮੰਗਾ ਲਾ ਮੰਗਾ ਲਾ।
ਚਲੋ ਠੀਕ ਆ, ਤੇ ਆਹ ਵਾਲਾ ਕੋਡ ਸੈੱਟ ਨਾ ਮੈਂ ਰਿੰਪੀ ਵਾਸਤੇ ਮੰਗਾ ਲੈਣੀ ਆ। ਸੋਹਣਾ ਨਾ, ਕਾਲਜ ਆਂਦੀ ਜਾਂਦੀ ਆ, ਵਧੀਆ ਲੱਗੂਗਾ।
ਸੋਹਣਾ ਹੈ।
ਤੇ ਮੇਰੀ ਗੱਲ ਸੁਣੋ, ਤੁਸੀਂ ਵੀ ਨਾ ਆਹ ਕੁੜਤੇ ਕੜਤੇ ਪਾਇਆ ਕਰੋ। ਮੈਂ ਸੋਚਣੀ ਆਹ ਵਾਲਾ ਕੁੜਤਾ ਤੁਹਾਡੇ ਲਈ ਮੰਗਾ ਲੈਣੀ ਆ।
ਹਾਏ ਮੈਂ ਮਰ ਜਾ, ਆਹ ਚੀਜ਼ਾਂ ਮੈਨੂੰ ਸੋਭਦੀਆਂ ਨੇ ਕਿਰਨ।
ਤੇ ਕੀ?
ਬਸ ਸਭ ਦਾ ਚੇਤਾ ਏ, ਭੂਆ ਦਾ ਵੀ ਚੇਤਾ ਏ, ਨਨਾਣ ਦਾ ਵੀ ਚੇਤਾ ਏ। ਨੀ ਸੱਸ ਹੈਗੀ ਆ, ਮਰ ਨੀ ਗਈ, ਜਿੰਦੀ ਜਾਗਦੀ ਆ।
ਉਹ ਮੰਮੀ ਨਹੀਂ ਨਹੀਂ, ਤੁਹਾਡਾ ਵੀ ਮੈਂ ਕਹਿਣ ਹੀ ਲੱਗੀ ਸੀਗੀ ਤੇ ਤੁਸੀਂ ਆ ਗਏ।
ਹਾਂ, ਕਹਿਣ ਲੱਗੀ ਸੀ, ਉਹ ਤਾਂ ਮੈਂ ਸਾਹਮਣੇ ਆ ਗਈ ਤੇ ਕਹਿਣ ਲੱਗੀ ਸੀ, ਨਹੀਂ ਤਾਂ ਤੂੰ ਕਹਿਣਾ ਥੋੜਾ ਸੀ। ਨਾ ਮੇਰੀ ਗੱਲ ਸੁਣ ਸਿਮਰਨ, ਮੈਂ ਤੈਨੂੰ ਕਿਹਾ ਸੀ ਨਾ ਕਿ ਮੇਰੇ ਸਿਰ ਤੇ ਡਾਈ ਲਾ ਦੇ,
ਹਾਏ, ਮੈਨੂੰ ਸੱਚੀ ਭੁੱਲ ਗਿਆ। ਮੈਂ ਨਾ ਨਾਸ਼ਤਾ ਬਣਾਉਣ ਲੱਗ ਪਈ ਸੀ, ਰਿੰਪੀ ਨੇ ਕਾਲਜ ਜਾਣਾ ਸੀ ਨਾ, ਤੇ ਉਹ ਲੇਟ ਹੁੰਦੀ ਪਈ ਸੀ, ਤੇ ਮੈਂ ਕਿਹਾ ਉਹਨੂੰ ਪਹਿਲੇ ਨਾਸ਼ਤਾ ਕਰਾ ਲਾਂ।
ਕਿ ਭੂਆ ਦੇ ਆਲੇ ਦੁਆਲੇ ਘੁੰਮਦੀ ਰਹਿਣਾ ਏ। ਸੂਈ ਤਾਂ ਮੈਂ ਹੈ ਨਹੀਂ ਜਿਹੜੀ ਤੈਨੂੰ ਮੈਂ ਨਜ਼ਰ ਨਹੀਂ ਆਉਂਦੀ।
ਨਹੀਂ ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਆ। ਦੱਸੋ ਕੀ ਖਾਣਾ ਪੀਣਾ ਤੁਸੀਂ?
ਜੇ ਇਹੋ ਜਿਹੀ ਗੱਲ ਨਹੀਂ ਹੈਗੀ ਤੇ ਗੱਲ ਹੈ ਕਿਹੜੀ ਆ, ਉਹ ਮੈਨੂੰ ਵੀ ਦੱਸ ਦੇ। ਤੂੰ ਨਾਲੇ ਕਰਦੀ ਵੀ ਕੀ ਆ? ਆ ਸਾਰਾ ਕੰਮ ਤਾਂ ਤੇਰੀ ਭੂਆ ਕਰਦੀ ਹੈਗੀ ਆ। ਹੈਂ, ਗੱਲਾਂ ਕਰਦੀ ਫਿਰਦੀ ਆ ਤੂੰ, ਨਾ ਤੈਨੂੰ ਕੋਈ ਕੰਮ ਨਾ ਕੋਈ ਕਾਰ, ਬਹਿ ਜਾਂਦੀ ਦੰਦੀਆਂ ਕੱਢਣ, ਹਿੱਚ ਹਿੱਚ ਕਰਨ ਲੱਗ ਪੈਂਦੀ ਆ। ਮੈਨੂੰ ਦੱਸ Karwachauth ਕਿੱਦਣ ਆ? ਆਪ ਨਾ ਸੂਟ ਮੰਗਵਾ, ਮੈਂ ਮੰਗਵਾ ਦਿੰਨੀ ਆ।
10 ਤਰੀਕ ਨੂੰ ਆ ਮੰਮੀ, 10 ਆਉਣ ਹੀ ਵਾਲੀ ਅਕਤੂਬਰ ਨੂੰ।
ਭਾਬੀ, ਇਹਨੇ ਬੜਾ ਸੋਹਣਾ ਸੂਟ ਇੱਕ ਵਿੱਚ ਵੇਖਿਆ ਮੋਬਾਈਲ ਵਿੱਚ, ਮੈਨੂੰ ਨਹੀਂ ਪਤਾ ਹੁਣ ਉਹ ਕਿਵੇਂ ਕੱਢਦੀਆਂ ਨੇ, ਤੇ ਉਹ ਇਹਨੂੰ ਉਹ ਮੰਗਾ
ਨਹੀਂ, ਮੈਂ ਮੋਬਾਈਲਾਂ ਵਾਲੇ ਨੀ ਲੈ ਕੇ ਦੇਣੇ, ਜਿਹੜੀ ਚੀਜ਼ ਮੈਨੂੰ ਪਸੰਦ ਮੈਂ ਉਹ ਲੈ ਕੇ ਦੇਣੇ, ਤੈਨੂੰ ਮੈਂ ਦੱਸਾਂ। ਤੂੰ ਵੀ ਦੱਸ ਦੇ ਕਿਹੜਾ ਰੰਗ ਲੈਣਾ ਈ, ਲਿਆ ਦਾਂਗੀ ਮੈਂ। ਗੱਲਾਂ ਮਾਰਦੀ ਫਿਰਦੀਆਂ। ਰੋਟੀ ਲਿਆ ਕੇ ਦੋ, ਮੈਂ ਰੋਟੀ ਖਾਣੀ ਆ। ਆ ਨਾਲੇ ਮੇਰੇ ਮੱਥੇ ਤੇ ਸਾਰੀ ਡਾਈ ਲੱਗ ਗਈ ਆ, ਤੇ ਨਿੰਬੂ ਲਿਆ ਕੇ ਲਾ।
ਲਾ ਦਿੰਦੀ। ਕਿਰਨ, ਕੋਈ ਗੱਲ ਨੀ, ਉਹਦੇ ਦਿਲ 'ਚ ਕੁਛ ਨਹੀਂ ਹੈਗਾ, ਉਹ ਵੈਸੇ ਹੀ। ਕਿਰਨ, ਤੈਨੂੰ ਪਤਾ ਹੀ ਹੈ ਨਾ।
ਓਹੋ, ਟੈਨਸ਼ਨ ਨਾ ਲਓ ਭੂਆ ਜੀ, ਮੈਨੂੰ ਵੀ ਬੜੇ ਹੀ ਸਾਲ ਹੋ ਗਏ ਆ ਤੇ ਮੈਨੂੰ ਮੰਮੀ ਦੇ ਸੁਭਾਅ ਦਾ ਪਤਾ ਲੱਗ ਗਿਆ ਵਾ।
ਇਹਨੇ ਮੰਗਵਾ ਵੀ ਮੋਬਾਈਲ ਵਾਲਾ ਹੀ ਦੇਣਾ।
ਚਲੋ ਆ ਜਾਓ।
ਮੇਰੀ ਗੱਲ ਸੁਣ, ਰੋਟੀ ਦਿਓ ਉਹਨੂੰ।
ਆਏ ਹਾਏ, ਚਲੋ ਆਓ ਰੋਟੀ ਬਣਾਈਏ, ਬਾਅਦ ਚ ਫੇਰ ਹਿਟਲਰ ਨੇ ਆ ਜਾਣਾ।
ਦੱਸ ਆ ਕਿਤਨਾ ਭੂਆ ਨਾਲ ਦੰਦੀਆਂ ਲੱਗਦੀ ਕੱਢਣ, ਮੇਰੇ ਕੋਲ ਵੀ ਕਿਤੇ ਬਹਿ ਜਿਆ ਕਰਨ। ਕੋਈ ਹਾਲ ਨਹੀਂ ਇਹਨਾਂ ਦਾ, ਜਦੋਂ ਵੇਖੋ ਭੂਆ ਜੀ ਭੂਆ ਜੀ ਭੂਆ ਜੀ। ਚੱਲ ਭੂਆ ਨੇ ਵੀ ਉਹਦੇ ਕੋਲ ਬਹਿਣਾ ਕਿਰਨ ਕੋਲ, ਤੇ ਕਿਰਨ ਨੇ ਵੀ ਭੂਆ ਕੋਲ ਬਹਿਣਾ, ਪਰ ਮੈਂ ਵਿੱਚ ਹੈਗੀ ਨਾ, ਮੈਨੂੰ ਕਿਉਂ ਨਹੀਂ ਭਾਂਦੀਆਂ, ਬੈਠੀਆਂ ਪਏ ਰਹਿਣ।
ਕਿਰਨ, ਇੱਧਰ ਆ।
ਹਾਂਜੀ। ਆਈ ਆਈ। ਹਾਂਜੀ।
ਆ ਲੈ ਫੜ ਘਰ ਦਾ ਖਰਚਾ, ਜਿਹਨੂੰ ਜਿਹਨੂੰ ਜੋ ਵੀ ਦੇਣਾ ਨਾ, ਇਹ ਸਾਰਾ ਤੂੰ ਭੁਗਤਾਉਣਾ ਹੀ ਹੁਣ, ਠੀਕ ਹੈ?
ਠੀਕ ਆ। 2000 ਰੁਪਇਆ ਹੋਰ ਦੇ ਦਿਓ ਯਾਰ।
ਐ ਹੀ ਵੇਖੀ ਜਾਨੀ, ਐ ਹੀ ਵੇਖੀ ਜਾਨੀ, ਜਦੋਂ ਮੁੱਕ ਜਾਣਗੇ ਫੇਰ ਹੋਰ ਲੱਲੀ, ਮੈਂ ਕਿਤੇ ਭੱਜ ਚੱਲਿਆ ਵਾਂ।
ਉਹ ਯਾਰ ਕਈ ਵਾਰੀ ਨਾ ਸਕੈਨਰ ਜਿਹਾ ਚੱਲਦਾ ਨਹੀਂ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਮੇਰੇ ਸਕੈਨਰ ਦਾ ਕੁਛ ਕਰੋ, ਤੁਸੀਂ ਪਤਾ ਨਹੀਂ ਕਿਉਂ ਨਹੀਂ ਕਰਨ ਦੇ।
ਆਵੇ ਕੀ ਮੇਰੇ ਕੋ ਮਗਰ ਰਹਿ ਗਿਆ, 2500 ਰੁਪਈਆ ਸਾਰਾ ਰਹਿ ਗਿਆ ਮੇਰੀ ਜੇਬ 'ਚ।
2500 ਰਹਿ ਗਿਆ, ਕੋਈ ਗੱਲ ਨਹੀਂ, ਆ ਵੀ ਉਹਨੂੰ ਦੇ ਦੇ। ਉਹਨੂੰ ਦੇਣ ਵਾਸਤੇ ਤੇਰੇ ਕੋਲ ਸਾਰਾ ਕੁਝ ਹੈਗਾ, ਮਾਂ ਨੂੰ ਦੇਣ ਵਾਸਤੇ ਕੁਝ ਨਹੀਂ। ਜਿਹੜੇ ਉਹਨੂੰ ਤੂੰ ਪੈਸੇ ਫੜਾਣਾ, ਉਹ ਮੈਨੂੰ ਫੜਾਇਆ ਕਰ ਖਾਂ।
ਮੰਮੀ, ਤੁਹਾਨੂੰ ਸਾਰਾ ਕੁਝ ਮਿਲਦਾ ਤੇ ਹੈਗਾ, ਤੁਹਾਡਾ ਰਹਿੰਦਾ ਕੀ ਆ?
ਤੇ ਉਹਨੂੰ ਨਹੀਂ ਮਿਲਦਾ?
ਸਹੀ ਤੇ ਕਹਿੰਦੇ ਆ ਮੰਮੀ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਆ। ਜਿਸ ਤਰ੍ਹਾਂ ਤੁਸੀਂ ਕਹਿੰਦੇ ਜੇ ਨਾ, ਉਸ ਤਰ੍ਹਾਂ ਹੀ ਆਪਾਂ ਕਰਨੇ ਆ। ਜੋ ਤੁਹਾਨੂੰ ਚਾਹੀਦਾ ਵਾ, ਸੂਟ, ਜੋ ਤੁਸੀਂ ਕਹਿੰਦੇ ਮੇਰਾ ਅੱਜ ਆਹ ਖਾਣ ਦਾ ਜੀ ਕਰਦਾ ਵਾ, ਸਾਰਾ ਕੁਝ ਤੁਹਾਨੂੰ ਮਿਲਦਾ ਤੇ ਆ। ਕਿਸ ਚੀਜ਼ ਦੀ ਤੁਹਾਡੇ ਕੋਲ ਕਮੀ ਆ?
ਕਮੀ ਮੈਨੂੰ ਮੇਰੇ ਪੁੱਤ ਦੀ ਆ, ਜਿਹੜਾ ਤੂੰ ਖੋਹ ਲਿਆ।
ਮੈਂ?
ਮੰਮੀ, ਥੋੜਾ ਜਿਹਾ ਨਾ ਪਿੱਛੇ ਜਾ ਕੇ ਵੇਖੋ ਜਰਾ।
ਜਾ ਜਾ ਕੇ ਆਪ ਚਾਹ ਫੜ ਲਿਆ ਜਾ ਕੇ। ਇੱਥੇ ਬੈਠੀਆਂ ਦੋਨੋਂ ਭੈਣਾਂ ਭੈਣਾਂ, ਇੱਥੇ ਬਹਿ ਕੇ ਪੀਆਂਗੇ, ਮੌਸਮ ਵੀ ਵਧੀਆ ਹੈਂ।
ਭੈਣ ਜੀ, ਮੈਂ ਨਹੀਂ ਜੇ ਜਾਣਾ। ਕਿਉਂ? ਉਹਦੀ ਜ਼ੁਬਾਨ ਆਪਣੀ ਨਹੀਂ ਆ, ਜਦੋਂ ਬੋਲਣ ਲੱਗਦੀ ਹੈ ਨਾ, ਅੱਗੇ ਪਿੱਛੇ ਕੁੱਖ ਨਹੀਂ ਵੇਂਦੀ, ਤੇ ਮੈਂ ਆਪਣੀ ਬੇਇੱਜ਼ਤੀ ਨਹੀਂ ਕਰਾਉਣੀ।
ਮੈਂ ਵੀ ਤੇ ਇਸ ਕਰਕੇ ਚੁੱਪ ਬੈਠੀ ਆ ਕਿ ਮੇਰੇ ਪੁੱਤ ਦਾ ਘਰ ਬਰਬਾਦ ਨਾ ਹੋਵੇ। ਹੁਣ ਜਿਹੜੀ ਪੱਲੇ ਪਈ ਕੱਟਣੀ ਤੇ ਪੈਣੀ ਉਹਦੇ ਨਾਲ। ਤੇ ਹੁਣ ਪੋਤਰਾ ਵੇਖ, ਪੋਤਰੇ ਦੇ ਮੂੰਹ ਨੂੰ ਵੇਖੀਦਾ ਤੇ ਦਿਲ ਨਹੀਂ ਕਰਦਾ ਕੁਝ ਕਹਿਣ ਤੇ, ਤੇ ਵੱਧ ਘੱਟ ਨਾ ਬੋਲੇ। ਛੋਟਾ ਜਿਹਾ ਤੇ ਹੈਗਾ ਹੀ।
ਤੇ ਮੰਮੀ ਤੇ ਪੋਤਰੇ ਦੇ ਮੂੰਹ ਕਰਕੇ ਬੈਠੀ ਆ, ਨਹੀਂ ਤੇ ਮੇਰੇ ਬੱਚੇ ਬਾਹਰ ਆ, ਮੈਂ ਇੱਥੇ ਕੀ ਕਰਨਾ ਸੀ? ਮੈਂ ਉੱਥੇ ਚਲ ਜਾਣਾ ਸੀ। ਮੈਂ ਜ਼ਰੂਰ ਕਿਸੇ ਦੀਆਂ ਸੁਣਨੀਆਂ ਸੀ? ਮੈਂ ਵੀ ਉਹਦੇ ਮੂੰਹ ਨੂੰ ਬੈਠੀ ਆ।
ਆਹੋ, ਦਿਮਾਗ ਤਾਂ ਮੇਰਾ ਖਰਾਬ ਆ, ਤੁਸੀਂ ਤਾਂ ਦੋਵੇਂ ਜਾਣੇ ਸਹੀ ਜੇ। ਹੈਂ ਮਾਤਾ, ਤੇਰਾ ਕੀ ਮਤਲਬ ਆ?
ਨਹੀਂ,
ਤੂੰ ਛੱਡਣਾ ਚਾਹੁੰਦੀ ਨਾ ਮੈਨੂੰ, ਛੱਡ ਦੇ, ਪਰ ਮੇਰੀ ਗੱਲ ਸੁਣ ਲਾ, ਜਦੋਂ ਇਹ ਮੈਂ ਘਰ ਛੱਡ ਕੇ ਗਈ ਨਾ, ਮੈਂ ਆਪਣਾ ਪੁੱਤ ਆਪਣੇ ਨਾਲ ਲੈ ਕੇ ਜਾਣਾ ਹੀ। ਤੈਨੂੰ ਮੈਂ ਕਹਿ ਦਿੱਤਾ ਈ, ਮੈਂ ਨਹੀਂ ਛੱਡ ਕੇ ਜਾਣਾ। ਨਾਲੇ ਮੇਰੀ ਗੱਲ ਸੁਣੋ ਚਾਚੀ ਜੀ, ਤੁਸੀਂ ਜੋ ਉੱਥੇ ਬੈਠੇ ਜੇ, ਤੁਹਾਡਾ ਆਪਣਾ ਘਰ ਬਾਹਰ ਆ, ਉੱਥੇ ਕਿਉਂ ਨਹੀਂ ਰਹਿੰਦੇ? ਜੇ ਬੱਚੇ ਤੁਹਾਡੇ ਬਾਹਰ ਚਲੇ ਗਏ ਤੇ ਸਾਡਾ ਕਸੂਰ ਆ? ਤੁਸੀਂ ਕਿਉਂ ਨਹੀਂ ਜਾਂਦੇ? ਤੂੰ ਵੀ ਮੇਰੀ ਮਾਤਾ ਗੱਲ ਸੁਣ ਲਾ, ਮੇਰੇ ਕੋਲ ਤਾਂ ਮਸਾਂ ਤੇਰੀਆਂ ਰੋਟੀਆਂ ਬਣਦੀਆਂ, ਇੱਕ ਤੂੰ ਲਿਆ ਕੇ ਇਹਨੂੰ ਬਿਠਾ ਲਿਆ ਈ।
ਤੂੰ ਮੇਰੀ ਗੱਲ ਸੁਣ ਲੈ, ਆਪਣੀ ਜ਼ਬਾਨ ਦੰਦਾਂ ਥੱਲੇ ਰੱਖ ਕੇ ਗੱਲ ਕਰਿਆ ਕਰ।
ਹਾਂ ਸੁਣਾ।
ਇਹ ਤੇਰੀ ਚਾਚੀ ਸੱਸ ਹੈ, ਐਵੇਂ ਨਹੀਂ ਹੈਗੀ ਤੇ ਮੈਂ ਬਿਠਾਈ ਹੂੰ।
ਮੇਰੀ ਗੱਲ ਸੁਣ ਲੈ ਮਾਤਾ, ਇਹ ਦਰਾਣੀ ਹੋਊਗੀ ਤੇਰੀ, ਮੇਰੀ ਕੋਈ ਚਾਚੀ ਸੱਸ ਨਹੀਂ ਹੈਗੀ। ਮੇਰੇ ਕੋਲ ਨਹੀਂ ਕੰਮ ਕਾਰ ਹੁੰਦਾ, ਆਪ ਤੁਸੀਂ ਬਹਿ ਜਾਂਦੀਆਂ ਇੱਥੇ ਤੇ ਹੁਕਮ ਮੈਨੂੰ ਦਿੰਦੀਆਂ ਰਹਿੰਦੀਆਂ। ਨਹੀਂ ਮੇਰੀ ਗੱਲ ਸੁਣੋ, ਅੜਾ ਸਾਗ ਲਿਆ ਕੇ ਰੱਖਿਆ ਜੇ ਸਿਆਪਾ, ਇਹ ਮੇਰੇ ਕੋਲ ਕੱਟਿਆ ਜਾਣਾ ਆ? ਤੁਸੀਂ ਇੱਥੇ ਵਿਹਲੀਆਂ ਬੰਦੀਆਂ ਜੇ, ਕੰਮ ਕਰਿਆ ਕਰੋ। ਆ ਤੁਹਾਡੇ ਤੋਂ ਕਿੱਡੀ ਬੁੱਢੀ ਐ ਸੁਰਜੀਤ ਕੌਰ, ਕਰਦੀ ਨਾ ਕੰਮ।
ਅਸਲ 'ਚ ਗਲਤੀ ਮੇਰੀ ਆ, ਤੁਹਾਨੂੰ ਸਿਰੇ ਚੜਾ ਕੇ ਰੱਖਿਆ ਦੋਵਾਂ ਨੂੰ।
ਜਸਵੀਰ, ਤੂੰ ਬੋਲਦੀ ਕਿਸ ਤਰ੍ਹਾਂ ਪਈ ਆ ਭੈਣ ਜੀ ਦੇ ਨਾਲ? ਆ ਤੇਰਾ ਕਾ ਬੋਲਣ ਦਾ ਤਰੀਕਾ ਹੈ? ਇਸ ਤਰ੍ਹਾਂ ਬੋਲੀਦਾ?
ਹੋਰ ਕਿਸ ਤਰ੍ਹਾਂ ਬੋਲਾਂ? ਮੈਂ ਕਿਸ ਤਰ੍ਹਾਂ ਬੋਲਾਂ?
ਜਸਵੀਰ, ਹੈਗੀ ਤਾਂ ਤੂੰ ਸਾਡੀ ਨੂੰਹ ਵਾ, ਮਗਰ ਤੈਨੂੰ ਬੋਲਣ ਦਾ ਤਰੀਕਾ ਨਹੀਂ ਹੈਗਾ। ਪਿਆਰ ਨਾਲ ਹੀ ਬੰਦਾ ਬੋਲ ਦਿੰਦਾ ਵੀ ਮੰਮੀ ਜੀ ਸਾਗ ਕੱਟ ਦੋ। ਉਹ ਨਹੀਂ ਕੱਟਦੇ, ਮੈਂ ਚਾਚੀ ਬੈਠੀ ਆ, ਮੈਨੂੰ ਕਹਦੇ ਚਾਚੀ ਜੀ ਸਾਗ ਕੱਟ ਦੋ, ਮੈਂ ਕੱਟ ਦੇਵਾਂ। ਤੇ ਇੰਨਾ ਗਰਮ ਹੋਣ ਦੀ ਕੀ ਲੋੜ ਪਈ ਹੈ?
ਨਹੀਂ, ਚਾਚੀ ਨੂੰ ਮੈਂ ਜੋ ਕਵਾਂ ਕਿ ਚਾਚੀ ਜੀ ਸਾਗ ਕੱਟ ਦੋ, ਤੇ ਚਾਚੀ ਨੂੰ ਕੀ ਹੋਇਆ? ਚਾਚੀ ਦੀਆਂ ਅੱਖਾਂ ਆਈਆਂ, ਚਾਚੀ ਨੂੰ ਨਹੀਂ ਵੇਖਦਾ?
ਨਾ ਮੈਨੂੰ ਕੀ ਪਤਾ ਵੀ ਤੂੰ ਸਾਗ ਲਾ ਕੇ ਬੈਠੀ ਉੱਥੇ।
ਮੇਰੀ ਗੱਲ ਸੁਣ ਲੈ ਚਾਚੀ, ਆ ਹੱਥ ਚਲਾ ਕੇ ਨਹੀਂ ਉਹ ਕਰਨੀ, ਹੱਥ ਮੇਰੇ ਵੀ ਹੈਗੇ, ਫੇਰ ਨਾ ਕਵੀਂ।
ਥੱਲੇ ਕਰ ਹੱਥ।
ਹਾਂ, ਤੈਨੂੰ ਮੈਂ ਦੱਸਤਾ ਈ।
ਅਸੀਂ ਵੱਡੇ ਅਸੀਂ ਤੈਨੂੰ ਕੁਛ ਵੀ ਬੋਲ ਸਕਦੇ ਆ, ਤੂੰ ਨਹੀਂ ਬੋਲ ਸਕਦੀ। ਤੂੰ ਬੋਲੀ ਜਾਨੀ ਆ, ਅਸੀਂ ਨਾ ਬੋਲੀਏ ਹਨਾ?
ਨਹੀਂ, ਵੱਡੀ ਹੋਏਂਗੀ ਤੂੰ ਆਪਣੇ ਘਰ, ਇਹ
ਨੀ
ਤੇ
ਸੋਚ ਤੂੰ ਆ ਕੇ ਸਾਡੇ ਘਰ ਬੈਠੀ ਆ।
ਤੂੰ ਨੂੰਹ ਹੋ ਕੇ ਸਾਡੀ ਬੇਇੱਜ਼ਤੀ ਕਰੀ ਜਾਨੀ ਐ ਤੇ ਅਸੀਂ ਚੁੱਪ ਕਰਕੇ ਸੁਣਦੇ ਰਹੀਏ?
ਅੱਛਾ ਅੱਛਾ, ਹਾਂ।
ਵਾਹ ਨੀ ਤੇਰੇ ਵਾਹ।
ਨੀ ਰਾਜ ਠਹਿਰ, ਮੈਨੂੰ ਇਹਨਾਂ ਗੱਲ ਨੀ, ਮੇਰੀ ਗੱਲ ਸੁਣ, ਤੂੰ ਕੰਮ ਕਰਦੀ ਕਿਹੜਾ ਵਾ?
ਨਹੀਂ ਮਾਤਾ, ਕੰਮ ਹੋਰ ਤੇਰੀ ਮਾਂ ਕਰਕੇ ਜਾਂਦੀ ਆ ਕਿ ਤੇਰੇ ਪੇਕਿਓਂ ਕੋਈ ਕਰਕੇ ਜਾਂਦਾ ਏ?
ਮੇਰੀ ਧੀ ਕਰਦੀ ਐ, ਐਡੀ ਦੁਖਿਆਰੀ ਵਿਚਾਰੀ ਜਿਹੜੀ ਇੱਥੇ ਆ ਕੇ ਤੇਰੇ ਸਿਰ ਤੇ ਬੈਠੀ ਹੋਈ ਐ। ਸਾਰਾ ਕੰਮ ਤੂੰ ਉਹਦੇ ਕੋਲ ਕਰਵਾਨੀ ਐ।
ਨਹੀਂ ਤੇ ਤੇਰੀ ਧੀ ਨੂੰ ਮੈਂ ਕਿਹਾ ਸੀ ਕਿ ਸਹੁਰਿਓ ਛੱਡ ਕੇ ਆ?
ਨਹੀਂ ਤੇ ਕੰਮ ਨਾ ਕਰਾ, ਘੱਟ ਕਰਵਾ ਲੈ ਸਾਰਾ। ਤੂੰ ਤੇ ਇੱਧਰ ਉੱਧਰ ਵੇਖ ਵੇਖ ਕੇ ਸੜਦੀ ਰਹਿੰਦੀ ਇੱਕ ਦੂਜੇ ਨੂੰ। ਦੋ ਜਣੀਆਂ ਬਹਿ ਜਾਂਦੀਆਂ ਇਕੱਠੀਆਂ ਤੇ ਤੇਰਾ ਕਲੇਸ਼ ਪੈ ਜਾਂਦਾ ਤੈਨੂੰ।
ਮੇਰੀ ਗੱਲ ਸੁਣ ਲੈ ਮਾਤਾ, ਜਿੰਨੇ ਵੀ ਰਹਿਣਾ ਹੈ ਨਾ, ਇੱਥੇ ਕੰਮ ਕਰਨਾ ਪੈਣਾ। ਇਹ ਸਰਾਂ ਨਹੀਂ ਹੈਗੀ ਕਿ ਜਿਹੜਾ ਮਰਜ਼ੀ ਕੋਈ ਆ ਜਾਏ ਤੇ ਇੱਥੇ ਖਾਈ ਜਾਵੇ।
ਨਹੀਂ, ਤੂੰ ਵੀ ਤੇ ਹੱਟੀ ਕੱਟੀ ਐ, ਤੂੰ ਕੱਟ ਨਹੀਂ ਸਕਦੀ ਸਾਗ?
ਤੇ
ਸਾਡੇ ਤੇ ਕਾਹਦਾ ਰੋਅਬ ਪਾਨੀ ਪਿਆ?
ਹੱਟੀ ਕੱਟੀ ਨਹੀਂ, ਤੂੰ ਤੇਰੇ ਘਰੋਂ ਕਿੰਨਾ ਕੁ ਖਾਨੀ ਆ?
ਆਹੋ, ਤੇ ਤੈਨੂੰ ਕੀ ਐ? ਨਹੀਂ, ਤੈਨੂੰ ਕੀ ਐ?
ਤੇਰੇ ਘਰੋਂ ਕਿ
ਕੰਮ ਕਰਨ ਨੂੰ ਤੈਨੂੰ ਕੀ ਐ?
ਬਸ ਮਾਤਾ,
ਰੋਅਬ ਵੀ ਪਾ ਸਕਦੀ ਹਰ ਇੱਕ ਦੇ ਉੱਤੇ।
ਮੇਰੀ ਗੱਲ ਸੁਣ ਲੈ ਮਾਤਾ, ਆਪਣੀ ਜ਼ਬਾਨ ਨਾ ਆਪਣੇ ਕਾਬੂ 'ਚ ਰੱਖ ਤੇ ਜਾ ਕੇ ਕੰਮ ਕਰ, ਤੈਨੂੰ ਮੈਂ ਦੱਸਾਂ।
ਜਸਵੀਰ, ਬੱਸ ਕਰ, ਬੱਸ ਕਰ, ਬਹੁਤ ਹੋ ਗਿਆ।
ਚਾਚੀ ਜੀ ਬਹੁਤਾ।
ਹੱਦ ਹੀ ਹੋ ਗਈ ਐ।
ਹਾਂ ਪੁੱਤ, ਆ ਜਾ ਆ ਜਾ। ਗੋਲਡੀ, ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਕਿ ਆਪਣੀ ਦਾਦੀ ਨੂੰ ਨਾ ਬੁਲਾਇਆ ਕਰ।
ਨਹੀਂ, ਤੂੰ ਬੋਲਣ ਤੋਂ ਮਨਾ ਕਰ ਸਕਦੀ ਐ? ਇਹ ਸਾਡਾ ਪੋਤਰਾ ਵਾ।
ਜੇ ਤੇਰਾ ਪੋਤਰਾ ਹੈ ਨਾ, ਤੇ ਇਹ ਮੇਰਾ ਪੁੱਤ ਆ, ਇਹਨੂੰ ਮੈਂ ਆਪਣੇ ਕੁੱਖੋਂ ਜਨਮ ਦਿੱਤਾ, ਤੈਨੂੰ ਮੈਂ ਦੱਸਾਂ। ਤੇ ਜੇ ਬਹੁਤੀ ਮੈਂ ਨਾ ਤੇਰੇ ਫੇਰ ਕੀਤੀ ਨਾ ਦੋਵਾਂ ਜਾਣੀਆਂ ਨੇ, ਮੈਂ ਆਪਣੇ ਪੁੱਤ ਨੂੰ ਲੈ ਕੇ ਆਪਣੇ ਪੇਕੇ ਚਲੇ ਜਾਣਾ, ਰੋਂਦੀਆਂ ਰਹੀਆਂ ਫਿਰ ਤੁਸੀਂ ਦੋਵੇਂ ਜਾਣੀਆਂ।
ਬਸ ਇਹੀ ਕੁਛ ਹੀ ਰੱਖਿਆ ਈ ਤੇਰੇ ਕੋ, ਬਸ ਧਮਕੀਆਂ ਦੇਣ ਲੱਗ ਪੈਣੀ ਆ। ਮੰਮੀ ਜੀ, ਚਾਚੀ ਜੀ, ਇਸ ਤਰ੍ਹਾਂ ਕਰ ਦੂੰਗੀ, ਉਸ ਤਰ੍ਹਾਂ ਕਰ ਦੂੰਗੀ। ਹੋਰ ਤੇ ਕੋਈ ਨਹੀਂ, ਕੁਛ ਨਹੀਂ ਹੈਗਾ ਤੈਨੂੰ ਪਤਾ, ਇਹੋ ਹੀ ਪਤਾ ਹੀ ਖਾਲੀ।
ਨਹੀਂ, ਮੇਰੀ ਗੱਲ ਸੁਣੋ ਚਾਚੀ ਜੀ, ਤੂੰ ਹੁੰਦੀ ਕੌਣ ਆ ਸਾਡੇ ਘਰ ਵਿੱਚ ਦਖਲਅੰਦਾਜ਼ੀ ਦੇਣ ਵਾਲੀ?
ਆਹਾ। ਲੈ।
ਇਹ ਸਾਡੇ ਦਿਲ ਦਾ ਟੁਕੜਾ ਏ, ਤੈਨੂੰ ਇਸ ਗੱਲ ਦਾ ਪਤਾ ਨਹੀਂ ਆ, ਸਾਡੀ ਜਾਨ ਹੀ ਜਾਨ।
ਆਹੋ, ਐਸ ਜਾਨ ਨੂੰ ਕਲੇਜੇ ਨਾਲ ਲਾਇਓ, ਮੈਨੂੰ ਨਾ ਪੁੱਛਿਓ ਤੁਸੀਂ।
ਲਾਉਣਾ ਹੀ ਆ।
ਇਹ ਮੇਰਾ ਪੁੱਤ ਆ ਤੇ ਮੇਰਾ ਹੀ ਰਹਿਣਾ, ਤੁਹਾਡਾ ਨਹੀਂ ਮੈਂ ਬਣਨ ਦੇਣਾ। ਮੇਰੀ ਗੱਲ ਸੁਣ ਗੋਲਡੀ, ਨਾ ਤੂੰ ਆਪਣੀ ਦਾਦੀ ਕੋ ਜਾਣਾ ਤੇ ਨਾ ਇਸ ਦਾਦੀ ਕੋ ਜਾਣਾ। ਚਲਾ ਚਲਾ ਗੋਲਡੀ।
नहीं नहीं मम्मा, मुझे दादी पास रहना।
ਲੈ ਜਾ, ਗਿਆ ਨਾ ਦਾਦੀ ਕੋਲ, ਦਾਦੀ ਦਾ ਹੀ ਰਹਿਣਾ ਹੀ ਇਹਨੇ। ਚੱਲ।
ਗੋਲਡੀ, ਚੱਲ ਅੰਦਰ,
ਆ ਪੁੱਤ ਮੇਰੇ ਕੋਲ ਬਹਿ।
ਨਹੀਂ,
ਚੱਲ ਅੰਦਰ ਮੇਰੇ।
नहीं।
ਨਹੀਂ ਜਾਣਾ।
ਤੁਸੀਂ ਨਾ ਮੇਰੇ ਪੁੱਤ ਨੂੰ ਪੱਟੀਆਂ ਪੜਾਉਣ ਡਈਆਂ ਜੇ ਦੋਵੇਂ ਜਾਣੀਆਂ, ਤੁਹਾਨੂੰ ਮੈਂ ਦੱਸਾਂ। ਉਹ ਜਿੰਨਾ ਮਰਜ਼ੀ ਕਰ ਲਓ, ਇਹ ਮੇਰਾ ਖੂਨ ਆ, ਇਹ ਮੇਰਾ ਹੀ ਰਹਿਣਾ, ਤੁਹਾਡਾ ਨਹੀਂ ਬਣ ਜਾਣਾ। ਗੋਲਡੀ ਚੱਲ ਆ, ਤੈਨੂੰ ਮੈਂ ਧੇਲੀ ਦਿੰਨੀ ਆ, ਆ ਜਾ ਚੀਜ਼ੀ ਲੈ ਕੇ ਆਵੀਂ, ਆ ਜਾ,
नहीं। नहीं मम्मा, नहीं। ਨਹੀਂ ਮਾਮਾ, ਮੈਨੂੰ ਨਹੀਂ ਖਾਣੀ ਚਾਹੀਦੀ, ਮੈਂ ਦਾਦੀ ਕੋਲ ਹੀ ਲੈਣਾ।
ਤੈਨੂੰ ਚੂਰੀ ਬਣਾ ਕੇ ਖਵਾਨੀ ਆ।
ਨਹੀਂ।
ਤਾਂ ਤੂੰ ਜਾ, ਰਹਿਣ ਦੇ ਸਾਡੇ ਕੋਲ ਨੂੰ, ਸਾਡੇ ਕੋਲ। ਮੇਰਾ ਪੁੱਤ ਹੈ, ਮੇਰਾ ਪੁੱਤ ਹੈ। ਨਹੀਂ ਸਾਡੇ ਪੁੱਤਾਂ ਦਾ ਜਿਵੇਂ ਖੂਨ ਹੀ ਨਹੀਂਗਾ, ਇਹਦਾ ਪੁੱਤ ਬਹੁਤਾ ਵਾ।
ਵੇਖਿਆ ਹੀ ਕਿਸ ਤਰ੍ਹਾਂ ਖੋਹ ਕੇ ਚੱਲੀ ਆ ਵੀ ਸਾਡਾ ਕੱਖ ਨਹੀਂ ਇਹ ਲੱਗਦਾ ਹਨਾ।
ਹਾਂ, ਇਹੀ ਕੁਛ, ਇਹੀ ਕੁਛ ਕਰਦੀ ਹੈ।
ਮੈਂ ਤੁਹਾਨੂੰ ਕਿਹਾ ਸੀ ਨਾ ਭੈਣ ਜੀ ਵੀ ਮੈਨੂੰ ਨਾ ਸੱਦੋ, ਮੈਨੂੰ ਨਾ ਬੁਲਾਓ, ਤੁਸੀਂ ਮੈਨੂੰ ਬੁਲਾਇਆ ਹੈ, ਤੇ ਇਹ ਵੇਖ ਲਓ ਕੀ ਕਰਦੀ ਪਈ ਹੈ।
ਨਹੀਂ ਤੂੰ ਇਹਦੇ ਵੱਲ ਵੇਖਣਾ, ਇਹਦੇ ਮੂੰਹ ਕਰਕੇ ਇੱਥੇ ਆ, ਤੂੰ ਮੇਰੇ ਕਰਕੇ ਆ। ਗੱਲ ਖਤਮ। ਮੈਂ ਮਰ ਨਹੀਂ ਗਈ, ਇੱਥੇ ਹੀ ਆ। ਤੂੰ ਚੁੱਪ ਕਰਕੇ ਰਹਿ ਇੱਥੇ, ਕੋਈ ਲੋੜ ਨਹੀਂ, ਇਹ ਤੇਰਾ ਪੁੱਤਰ ਹੀ ਹੈ।
ਮੇਰਾ ਹੀ ਹੈ, ਹੋਰ ਕਿਹਦਾ?
ਹਾਂ ਬਸ ਕੋਈ ਲੋੜ ਨਹੀਂ, ਅਸੀਂ ਦੋਨੋਂ ਰਲ ਕੇ ਪਾਲਾਂਗੇ।
ਦਾਦੀ,
ਇਹ ਜੋ ਕਰਦੀ ਕਰਨ ਦੇ ਹਨ।
ਦਾਦੀ, ਮੈਂ ਦੋਨੋਂ ਦਾ ਹੀ ਪੁੱਤਰ ਆ।
ਜੀ ਬੇਟਾ। ਹਾਂ, ਮੇਰੇ ਛੋਟੂ ਹੈ ਵੀ, ਛੋਟੂ ਬੱਬੂ ਹੈ ਮੇਰਾ ਨਿੱਕਾ ਜਿਹਾ ਪਾਰਾ ਜਿਹਾ।
ਦਾਦੀ,
ਏਦਾਂ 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 ਏਦਾਂ।
ਦਾਦੀ, ਜਦੋਂ ਮੈਂ ਵੱਡਾ ਹੋ ਜਾਊਂਗਾ ਨਾ, ਮੈਂ ਤੁਹਾਡਾ ਖਿਆਲ ਮੈਂ ਰੱਖੂੰਗਾ ਜਿੱਦਾਂ ਤੁਸੀਂ ਮੇਰਾ ਰੱਖਦੇ।
ਹਾਂਜੀ ਬੇਟਾ। ਅੱਛਾ। ਮੇਰਾ ਪੁੱਤੂ ਨੀ, ਮੇਰਾ ਛੋਨੂ ਜਿਹਾ ਮੱਖਣਾ ਹੀ ਮੇਰਾ ਮੱਖਣਾ ਏ।
ਆਏ ਛੋਨੂ, ਛੋਨਾ ਛੋਨੂ ਛੋਨੂ।
ਮੇਰੇ ਪੁੱਤ ਨੇ ਖਿਆਲ ਰੱਖਣਾ, ਹੋਰ ਕਿੰਨੇ ਰੱਖਣਾ ਸਾਡਾ ਪੁੱਤ?
ਹਾਂ, ਇਹ ਬੁੱਢਿਆਂ ਦਾ ਆਸਰਾ ਹੀ ਹੈ, ਸਾਡੀਆਂ ਬੁੱਢੀਆਂ ਦਾ ਆਸਰਾ ਦੋਨਾਂ ਦਾ।
ਐ ਤੈਨੂੰ ਵੇਖ ਕੇ, ਤੈਨੂੰ ਵੇਖ ਕੇ ਤਾਂ ਆਪਾਂ ਜੀਂਦੇ ਪਏ ਆ, ਤੇ ਨਹੀਂ ਤੇ ਅਸੀਂ ਕਦੇ ਮਰ ਜਾਣਾ ਸੀਗਾ।
ਹਾਂ।
ਯਾਦ ਤੇ ਮੰਮੀ ਆ ਗਿਆ ਹੋਣਾ, ਤੇ ਮੇਰੇ ਹਿਸਾਬ ਨਾਲ ਚੰਗੀ ਤਰ੍ਹਾਂ ਯਾਦ ਆ ਗਿਆ ਹੋਣਾ ਮੰਮੀ।
ਪਰ ਗੋਲਡੀ, ਉਹਨਾਂ ਗੱਲਾਂ ਦਾ ਤੇ ਇਹਨਾਂ ਗੱਲਾਂ ਦਾ ਆਪਸ ਵਿੱਚ ਕੀ ਲੈਣ ਦੇਣ ਆ?
ਮੰਮੀ, ਲੈਣ ਦੇਣ ਇਹ ਆ ਕਿ ਜਿਸ ਤਰ੍ਹਾਂ ਤੁਸੀਂ ਦਾਦੀ ਨੂੰ ਤਾਇਆ ਵਾ, ਤੁਸੀਂ ਉਸ ਟਾਈਮ ਇੱਕ ਨੂੰਹ ਸੀ ਨਾ, ਤੇ ਆਪਣੀਆਂ ਸੱਸਾਂ ਨਾਲ ਕੀ ਕੁਝ ਕੀਤਾ, ਤੇ ਅੱਜ ਤੁਸੀਂ ਸੱਸ ਜੇ ਤੇ ਇਹ ਨੂੰਹ। ਸ਼ੁਕਰ ਮਨਾਓ ਕਿ ਉਹ ਕੁਛ ਇਹ ਤੁਹਾਡੇ ਨਾਲ ਨਹੀਂ ਕਰਨ ਡਈ।
ਇਹ ਕਿਤਨਾ ਕਰ ਸਕਦੀ ਹੈ ਮੇਰੇ ਨਾਲ? ਮੈਂ ਇਹਦੀ ਸੱਸ ਹੈਗੀ ਆ, ਇਹ ਕਰਕੇ ਤੇ ਵਿਖਾਵੇ।
ਇਦਾਂ ਹੀ ਆ ਮੰਮੀ, ਉਸ ਟਾਈਮ ਉਹ ਵੀ ਤੇ ਇਹੋ ਸੋਚਦੇ ਹੋਣਗੇ ਕਿ ਇਹ ਕਿੱਦਾਂ ਕਰ ਸਕਦੀ ਹੈ, ਪਰ ਤੁਸੀਂ ਕਰਕੇ ਵਿਖਾਇਆ ਨਾ, ਵਿਖਾਇਆ ਨਾ ਕਰਕੇ।
ਸਹੀ ਕਿਹਾ, ਮੈਂ ਬਹੁਤ ਕੁਝ ਆਪਣੀਆਂ ਸੱਸਾਂ ਨਾਲ ਕੀਤਾ। ਮੈਂ ਕੁਸਕਣ ਨਹੀਂ ਸੀ ਦਿੰਦੀ ਉਹਨਾਂ ਨੂੰ। ਜੇ ਉਹਨਾਂ ਨੇ ਮੇਰੇ ਨਾਲ ਇੱਕ ਗੱਲ ਕਰਨੀ ਤੇ ਮੈਂ ਚਾਰ ਗੱਲਾਂ ਕਰਨੀਆਂ। ਜੇ ਕਿਸੇ ਨੇ ਘਰੇ ਆ ਜਾਣਾ, ਬਸ ਮੈਂ ਆਪਣੀ ਚੌਧਰ ਸਾੜਨੀ ਕਿ ਮੇਰੇ ਤੋਂ ਸਿਆਣੀ, ਮੇਰੇ ਤੋਂ ਚਾਤਰ, ਮੇਰੇ ਤੋਂ ਸਮਝਦਾਰ ਕੋਈ ਵੀ ਨਹੀਂ, ਇਸ ਘਰ ਵਿੱਚ ਮੇਰਾ ਹੁਕਮ ਚੱਲਣਾ ਚਾਹੀਦਾ। ਪਰ ਉਹਦੇ ਤੋਂ ਉਲਟ ਕਿਰਨ ਚੁੱਪ ਕਰਕੇ ਸਹਿੰਦੀ ਰਹੀ ਜੋ ਵੀ ਮੈਂ ਕਰਨੀ ਹੈ। ਕਦੀ ਇਹਨੇ ਕਿਸੇ ਗੱਲ ਦਾ ਮੇਰਾ ਜਵਾਬ ਨਹੀਂ ਦਿੱਤਾ। ਪਰ ਪਤਾ ਨਹੀਂ ਮੈਨੂੰ ਇੱਕ ਸਾੜਾ ਸੀ ਮੇਰੇ ਅੰਦਰ ਕਿ ਸ਼ਾਇਦ ਆਪਸ ਵਿੱਚ ਕਿਸੇ ਦੀ ਬਣੇ ਨਾ, ਜੋ ਕੁਝ ਹੋਵੇ ਮੇਰੇ ਨਾਲ ਹੀ ਚੰਗਾ ਹੋਵੇ, ਕਿਸੇ ਦੇ ਨਾਲ ਨਾ ਹੋਵੇ।
ਕਿਸ ਗੱਲ ਦਾ ਸਾੜਾ ਮੰਮੀ? ਆਪਾਂ ਕੋਈ ਬਗਾਨੇ ਆ ਯਾਰ, ਕੋਈ ਬਗਾਨੇ ਆ ਆਪਾਂ? ਤੁਸੀਂ ਕੋਈ ਮੇਰੇ ਤੋਂ ਦੁਸ਼ਮਣੀ ਕੱਢਣੀ ਆ? ਜੇ ਮੇਰੇ ਤੋਂ ਕੱਢਣੀ ਆ ਤੇ ਇਹ ਵੀ ਕੁਛ ਲੱਗਦੀ ਆ, ਮੇਰੀ ਵੀ ਲੱਗਦੀ, ਤੁਹਾਡੀ ਵੀ ਲੱਗਦੀ ਆ। ਇਹ ਕੀ ਜਤਾਉਂਦੇ ਆ ਆਪਾਂ ਇੱਕ ਦੂਜੇ ਨਾਲ ਇਹ ਸਭ ਕੁਝ ਕਰਕੇ ਕਿ ਮੇਰੀ ਚੌਧਰ ਚਾਹੀਦੀ, ਮੇਰੀ ਚੌਧਰ ਚਾਹੀਦੀ ਆ? ਕੀ ਹੈ ਚੌਧਰਾਂ ਇਹ? ਇਹ ਤੇ ਨਾ ਹੱਲੇ ਦਾਦੀਆਂ ਦੇ ਨਾ ਮੈਨੂੰ ਚੰਗੇ ਸੰਸਕਾਰ ਸੀਗੇ ਕਿ ਜਿਹੜਾ ਇਹਨੂੰ ਮੈਂ ਪਹਿਲੇ ਦਿਨ ਤੋਂ ਹੀ ਕਿਹਾ ਕਿ ਮੰਮੀ ਜੋ ਕਵੇ ਉਹ ਸਿਰ ਮੱਥੇ ਆ।
ਗੋਲਡੀ ਪੁੱਤਰ, ਮੈਨੂੰ ਮਾਫ ਕਰ ਦੇ। ਉਹ ਵੇਲਾ ਮੈਂ ਵਾਪਸ ਨਹੀਂ ਲੈ ਕੇ ਆ ਸਕਦੀ, ਮੈਂ ਤੈਨੂੰ ਤੇਰੇ ਦਾਦੀ ਦੇ ਪਿਆਰ ਤੋਂ ਵਾਂਝਾ ਰੱਖਦੀ ਰਹੀ। ਜੇ ਉਹਨੇ ਕਹਿਣਾ ਮੇਰੇ ਨਾਲ ਸੌਂ ਜਾ ਤੇ ਮੈਨੂੰ ਠਾ ਲਿਆਣਾ। ਮੈਨੂੰ ਮਾਫ ਕਰ ਦੇ ਪੁੱਤ।
ਬਸ ਕਰੋ ਮੰਮੀ, ਬਸ ਕਰੋ। ਮਾਵਾਂ ਨਾ ਮਾਫੀ ਨਹੀਂ ਮੰਗਦੀ, ਬਸ ਕਰੋ। ਤੁਹਾਡੇ ਨਾ ਸ਼ੁਕਰ ਕਰੋ ਕਿ ਇੱਥੇ ਹੀ ਸਭ ਕੁਝ ਸੌਰਟ ਆਊਟ ਹੋ ਗਿਆ, ਕਿਤੇ ਰੱਬ ਨੇ ਤੁਹਾਨੂੰ ਤੁਹਾਡੇ ਕਰਮਾਂ ਦੀ ਸਜ਼ਾ ਨਹੀਂ ਦਿੱਤੀ।
ਸਹੀ ਗੱਲ ਹੈ, ਮੈਂ ਤੇ ਗੋਲਡੀ ਸਮਝ ਗਈ ਹਾਂ, ਪਰ ਹਜੇ ਵੀ ਕੁਝ ਘਰ ਹੈਗੇ ਆ ਜਿਨ੍ਹਾਂ ਵਿੱਚ ਮੇਰੇ ਵਰਗਾ ਜਿਹੜਾ ਪਾਰਟ ਰੋਲ ਮੈਂ ਨਿਭਾਇਆ, ਉਹ ਜਨਾਨੀਆਂ ਕਈ ਨਿਭਾਉਣ ਡੀਆਂ। ਜਿਹੜੀਆਂ ਜਨਾਨੀਆਂ ਆਪਣੀਆਂ ਸੱਸਾਂ ਨਾਲ ਮਾੜਾ ਬਿਹੇਵ ਕਰਦੀਆਂ, ਤੇ ਇਹ ਵੇਖ ਲਓ, ਉਹ ਕੁਝ ਹੋਣਾ ਹੈ। ਨਹੀਂ, ਮੇਰੇ ਨਾਲ ਨਹੀਂ ਹੋਇਆ। ਹੋ ਸਕਦਾ ਕਿ ਤੁਹਾਡਾ ਕਰਮਾਂ ਦੀ ਸਜ਼ਾ ਤੁਹਾਨੂੰ ਮਿਲ ਜਾਵੇ।
ਸਿੰਪਲ ਜੀ ਗੱਲ ਆ, ਜੋ ਬੀਜੋਗੇ ਉਹੀ ਵੱਢਣਾ ਪੈਣਾ।
ਹਾਂ,
ਸਿੰਪਲ ਜੀ ਗੱਲ ਆ।
ਬਿਲਕੁਲ ਜੀ, ਬਿਲਕੁਲ। ਜਿਹੜੇ ਇਸ ਤਰ੍ਹਾਂ ਕਰਦੇ ਆ, ਉਹ ਇੱਥੇ ਸਟਾਪ ਕਰ ਜਾਓ ਜੀ। ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ
ਲਾਈਕ, ਸ਼ੇਅਰ,
ਮੈਨੂੰ ਤੇ ਇੱਕ ਗੱਲ ਨਹੀਂ ਜੀ ਤੁਹਾਡੇ ਸਾਰਿਆਂ ਨਾਲ ਸਮਝ ਆਉਂਦੀ ਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਸਾਰਿਆਂ ਨੂੰ ਸਟੋਰੀਜ਼ ਵੀ ਚੰਗੀਆਂ ਲੱਗਦੀਆਂ ਵਾ, ਹਨਾ, ਤੇ ਫਿਰ ਵੀ ਤੁਸੀਂ ਸਾਡਾ ਸਾਥ ਨਹੀਂ ਦਿੰਦੇ, ਹਨਾ। ਤੇ ਪਲੀਜ਼ ਸਾਡਾ ਸਾਥ ਦਿਵੋ, ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਆ।